ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਕੈਰੋਂ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਰੂਟੀਨ ਦੇ ਵਿੱਚ ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਪਸ਼ੂ ਆਉਂਦੇ ਆ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਤੇ ਮਾਲ ਤਕਰੀਬਨ ਰੂਟੀਨ ਦੇ ਵਿੱਚ ਕੋਈ 5-7 ਨਗ ਜਿਹੜੇ ਆ ਇੱਥੇ ਖੜੇ ਹੁੰਦੇ ਆ ਵਿਕਰੀ ਵਾਲੇ। ਖਾਸ ਤੌਰ ਤੇ ਵੀਡੀਓ ਵੇਖ ਕੇ ਵੀ ਤੁਸੀਂ ਆ ਸਕਦੇ ਜੇ, ਡਾਇਰੈਕਟ ਵੀ ਤੁਸੀਂ ਐਂਟਰੀ ਕਰਦੇ ਹੋ ਤੇ 5-7 ਪਸ਼ੂ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਸੋ ਸਮੇਂ-ਸਮੇਂ ਨਾਲ ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ 7 ਨਗ ਆਪਾਂ ਤੁਹਾਨੂੰ ਟੋਟਲ ਦਿਖਾਉਣੇ ਆ। 4 ਕੁ ਮੱਝਾਂ ਦਿਖਾਵਾਂਗੇ, 3 ਵਹਿੜਾਂ ਹੋਣਗੀਆਂ। ਅੱਜ 11 ਅਪ੍ਰੈਲ ਤਰੀਕ ਆ, ਤੁਸੀਂ ਨੋਟ ਕਰ ਲਓ ਸਮਾਂ, ਕੋਈ ਮਾਰਨਿੰਗ ਦੇ ਤਕਰੀਬਨ 11, 11:30 ਵਜੇ ਦਾ ਟਾਈਮ ਆ। ਸੋ ਕੋਈ ਵੀ ਭਰਾ ਆਪਣਾ ਖਰੀਦਦਾਰ ਆ ਰਿਹਾ, ਆਪਾਂ ਹਮੇਸ਼ਾ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਆਪਣਾ ਹੱਕ ਸਮਝ ਕੇ ਤਸੱਲੀ ਬੇਸ਼ੱਕ ਇੱਕ ਟਾਈਮ ਕਰ ਲਓ, ਦੋ ਟਾਈਮ ਕਰ ਲਓ, ਜਿੰਨਾ ਦੁੱਧ ਦੱਸਿਆ ਜਾਊਗਾ, ਠੀਕ ਆ ਜੀ, ਤੇ ਜਰੂਰ ਮੇਰਾ ਭਰਾ ਤਸੱਲੀ ਕਰ ਲਿਆ ਕਰੋ, ਠੀਕ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਵੀਰ ਸਤਨਾਮ, ਮਾਲ ਅੱਜ ਤਕਰੀਬਨ 7 ਕੁ ਨਾਗ ਹੈਗੇ ਆ।
ਹਾਂਜੀ।
ਤੇ ਤਕਰੀਬਨ ਮਾਲ ਤੁਸੀਂ ਦੱਸਿਆ ਵੀ ਪਰਸੋਂ ਆਪਾਂ ਇੱਕ ਅਪਡੇਟ ਦਿੱਤੀ ਸੀ।
ਉਹ ਹਾਂਜੀ, ਉਧਰ ਵੀ ਜੀ ਭਾਈ ਤੇ ਚਲੋ ਬਾਬੇ ਦੀ ਕਿਰਪਾ ਨਾਲ ਬੜਾ ਵਧੀਆ ਵੀਰਾਂ ਦਾ ਰਿਸਪੌਂਸ ਮਿਲਿਆ ਜੀ, ਮਾਲ ਸੇਲ ਹੋ ਗਿਆ ਸੀਗਾ।
ਹਾਂ ਹਾਂ,
ਤੇ ਕੱਲ ਵੀ ਬਾਬੇ ਦੀ ਕਿਰਪਾ ਨਾਲ ਤਿੰਨ ਪਸ਼ੂ ਸ਼ਾਮੀ ਵੇਚ ਗਏ ਜੀ।
ਕੱਲ ਵੀ ਇੱਕ ਦੋ ਮੱਝਾਂ ਦੋ ਕੁ ਵੇਚੀਆਂ।
ਹਾਂਜੀ, ਵੇਚ ਕੇ ਆਪਣੇ ਬਾਬਾ ਲੈ ਗਿਆ ਜੀ ਚੀਮੇ ਵਾਲਾ ਦੋ ਪਸ਼ੂ, ਇੱਕ ਪ੍ਰਭ ਨੇ ਲੈ ਕੇ ਸਾਰੀ ਜੀ।
ਆ ਠੀਕ ਆ, ਠੀਕ ਆ, ਠੀਕ ਆ। ਤੁਹਾਡਾ ਸਰਨਾਮੀਆਂ ਹੀ ਹੈ।
ਹਾਂ, ਉਹ ਬਾਬਾ ਮਾਲ ਆਪਣੇ ਕੋਲ ਲੈ ਜਾਂਦਾ ਜੀ, ਪ੍ਰੇਮ ਵਾਲਾ ਬੰਦਾ, ਵਧੀਆ ਬੰਦਾ।
ਅੱਛਾ ਅੱਛਾ, ਚਲੋ ਵਧੀਆ ਬੰਦੇ, ਚੰਗੇ ਇਨਸਾਨ ਵਧੀਆ ਨੇ।
ਹਾਂਜੀ ਹਾਂਜੀ।
ਤੇ ਬਾਕੀ ਨਾਲੇ ਵਿਸਾਖੀ ਦੇ ਮੇਲੇ ਦੀਆਂ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਰੇ ਤੁਹਾਨੂੰ ਵੀ, ਸਾਰੇ ਭੈਣ ਭਰਾਵਾਂ ਆਪਣੇ ਚੈਨਲ ਵੇਖਣਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਹਾਂ ਚਲੋ ਮਾਲਕ ਸੁੱਖ ਰੱਖੇ ਹਨਾ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਚੜ੍ਹਦੀ ਕਲਾ ਕਰੇ ਹਰ ਇੱਕ ਭੈਣ ਭਰਾ ਦੀ।
ਅੱਜ ਵੈਸੇ ਟਾਮੀ ਟੇਲੀ ਕਿਤੇ ਕਿਤੇ ਬਰਸਾਤ ਵੀ ਹੋ ਗਈ ਆ ਵੀਰ ਸਤਨਾਮ ਹਨਾ, ਤੇ ਮਾਲਕ ਸੁੱਖ ਰੱਖੇ।
ਹਾਂਜੀ, ਸਵੇਰੇ ਹੋ ਗਈ ਕਾਫੀ ਮਤਲਬ।
ਬਾਕੀ ਥੋੜਾ ਜਿਹਾ ਉੱਤੋਂ ਪਰਹੇਜ ਰਵੇ, ਇੱਕ ਵਾਰੀ ਕਣਕਾਂ ਫਸਲਾਂ ਪੱਕੀਆਂ ਪਈਆਂ।
ਹਾਂਜੀ, ਚਲੋ ਫਸਲ ਤਿਆਰ ਹੋਈ ਕਰਮ ਵਾਲੀ।
ਹਾਂਜੀ ਹਾਂ ਠੀਕ ਹੈ, ਚਲੋ ਮਾਲਕ ਭਲੀ ਕਰੇ।
ਹਾਂ
ਅੱਛਾ ਵੀਰ ਸਤਨਾਮ, ਅੱਜ ਐਨੀਮਲ 4 ਨੇ ਆਪਣੇ ਕੋਲ ਟੋਟਲ, 3 ਵਹਿੜਾਂ ਤੇ 4 ਮੱਝਾਂ, ਤੇ ਮਾਲ ਸਾਰਾ ਸੋਇਆ ਸਵਾਇਆ।
ਇਹ ਹਾਂਜੀ ਹਾਂਜੀ, ਸਾਰਾ ਸੋਇਆ ਸੋਇਆ ਜੀ।
ਠੀਕ ਹੈ ਜੀ, ਆਓ ਸ਼ੁਰੂਆਤ ਕਰਦੇ ਹਾਂ।
ਹਾਂਜੀ,
ਠੀਕ ਹੈ ਜੀ, ਇੱਕ ਪਾਸਿਓਂ ਲੱਗ ਜਾਂਦੇ ਆਪਾਂ ਇਧਰੋਂ।
ਉਧਰ
ਸੋ ਮੱਝਾਂ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਪਹਿਲਾਂ ਦਿਖਾ ਦਿਆਂਗੇ, ਉਦੋਂ ਬਾਅਦ 3 ਵਹਿੜਾਂ ਨੇ।
ਬੋਲ ਬਤੇ।
ਠੀਕ ਹੈ ਜੀ, ਆ ਇੱਕ ਝੋਟੀ ਵੀਰ ਸਤਨਾਮ ਪਹਿਲੇ ਨੰਬਰ ਤੋਂ ਕਿਵੇਂ ਪਹਿਲਾ ਸੂਆ ਕੱਟੀ ਆ, ਕਿੰਨੇ ਦਿਨ ਹੋ ਗਏ ਆ?
ਆ ਪਹਿਲਾਂ ਬਲੂਨ ਕੱਟੀ ਸੂਈ ਹੈ ਜੀ। ਹਾਂ, ਮਗਰ ਵੀ ਕੱਟੀ ਹੈ, ਬੱਚਾ ਹੋਊਗਾ ਵਿੱਚ ਹੀ 10 ਦਿਨਾਂ ਦਾ, ਮਗਰ ਵੀ ਕੱਟੀ ਹੈ, 6 ਦੰਦ ਹੀ।
10 ਦਿਨਾਂ ਦੀ ਸੂਈ ਆ। ਲਓ ਵੀ ਆਪ ਛਿੱਗੀ ਏ।
ਹਾਂ, ਵਿਖਾਈ ਦੀ ਆ।
ਲਓ ਵੀ 6 ਦੰਦ ਦੋਸਤੋ ਤੁਹਾਨੂੰ ਕੱਟੀ ਦਿਖਾਉਣ ਲੱਗੇ ਆਪਾਂ। ਆ ਵੇਖੋ, ਆ ਵੇ ਆ ਸਾਈਡਾਂ ਤੇ ਦੋ ਦੋ ਖੜੇ ਆ ਪਰਲੇ ਬੰਨੇ।
ਆਵੇਂ ਦੁੱਧ ਦੇ ਖਲੋਤੇ। ਹਾਂ।
ਉਹ ਪਿਛਲੇ ਬੰਨੇ ਨਾ ਛੋਟੇ ਦੰਦ ਦਿਖਾਈ ਦੇਣਗੇ ਤੁਹਾਨੂੰ।
ਹਾਂਜੀ ਹਾਂਜੀ। ਹਾਂ, ਪਿਓਰ ਛੇ ਜੋ ਵੀ ਜੀ ਉਹ ਦੱਸਾਂਗੇ, ਐਵੇਂ ਉਦਾਂ ਨਹੀਂ ਮਤਲਬ ਆਖਦਾ ਵੀ ਭਾਵੇਂ ਕੰਨੀਆਂ ਛੋਟੀਆਂ ਜਾਂ ਵੱਡੀਆਂ, ਪਿਓਰ ਸ਼ੋਰ ਛੇ ਦੰਦ ਆ ਜੀ।
ਠੀਕ ਆ ਜੀ। ਸੋ ਸ਼ੇਕ ਦੇ ਬਰਾਬਰ ਕਰ ਗਈ ਆ। ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ, ਬੜਾ ਵੈਸੇ ਸਾਫ ਸੁਥਰਾ ਕੰਮ ਆ।
ਹਾਂ ਹਾਂ, ਜੋ ਜਿੰਨੀ ਗੱਲ ਹੋਊਗੀ ਓਨੀ ਮਤਲਬ।
ਜੇਕਰ ਦੋਂਦੀ ਚੌਕੀ ਕਹੀ ਗਈ ਹੈ ਤੇ ਦੋਂਦੀ ਚੌਕੀ ਵਿਖਾਈ ਵੀ ਹੈਗੀ ਆ।
ਹਾਂ ਹਾਂ,
ਬਾਕੀ ਦੋਸਤੋ ਛਿੱਗੀ ਕੱਟੀ, ਛਿੱਗੀ ਝੋਟੀ ਤੁਹਾਨੂੰ ਦਿਖਾ ਰਿਹਾ, 10 ਕੁ ਦਿਨਾਂ ਦੀ ਸਾਰੀ ਸੂਈ ਆ, ਆਪ ਕੱਟੀ ਮਗਰ ਵੀ ਕੱਟੀ। ਤੇ ਇਸ ਵਕਤ ਸਤਨਾਮ ਕਿੰਨਾ ਦੁੱਧ ਵੀਰ?
7 ਕਿਲੋ ਵੀਰ ਜੀ ਇਹਦੇ ਕੋਲ ਹੁਣ ਦੁੱਧ ਹੋਊਗਾ ਟਾਈਮ ਤੇ। ਥੋੜੀ ਜਿਹੀ ਰੁਲੇ ਘਰੋਂ ਵੀਰ ਜੀ, ਮਾਲ ਦੇ ਵਿੱਚੋਂ ਝੋਟੀ ਨਿਕਲੀ ਆ, ਦੁੱਧ ਝੋਟੀ ਜਿੰਨੀ ਸਫਾਈ ਆ ਨਾ, ਜਿੰਨੀ ਠੰਡੀ ਆ ਦੁੱਧ, ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, 8 ਕਿਲੋ ਝੋਟੀ ਦੁੱਧ ਚਵਾਈ ਜਾਊਗੀ।
7 ਕਿਲੋ। ਹਾਂਜੀ ਹਾਂ ਠੀਕ ਹੈ। ਲਓ ਵੀ 7 ਕਿਲੋ ਇਸ ਵਕਤ ਦੁੱਧ ਆ।
ਹਾਂ, ਸਫਾਈ ਵੇਖ ਲਓ ਕਿੰਨੀ ਆ।
ਹਾਈਟ ਜਿਹੜੀ ਇਹਦੀ ਕੱਦ ਕਾਠੀ ਦੀ ਗੱਲ ਕਰ ਲਈਏ, ਦਰਮਿਆਨੀ ਮੀਡੀਅਮ ਦੀ ਹਾਈਟ ਆ।
ਹਾਂਜੀ,
ਸੋ ਮਗਰ ਕੱਟੀ ਆ, ਬਾਕੀ ਚੱਡੇ ਲੇਵੇ ਦੀ ਬੜੀ ਸਫਾਈ ਸਫੂਈ ਆ ਕਰਮਾਂ ਵਾਲੀ ਦੀ। ਆ ਤੁਸੀਂ ਇੱਕ ਵਾਰ ਥੋੜਾ ਲਾਗਿਓ ਵੇਖੋ।
ਸਾਹ ਬਹੁਤ ਜ਼ਿਆਦੀ ਆ ਜੀ।
ਹਾਂ
ਸਫਾਈ ਵੱਲੋਂ ਕਹਿੰਦੀ ਕੋਈ ਨਹੀਂ, ਦੇਖੋ ਕਿਤੇ ਕੋਈ ਬਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਚੁਆਈ ਵੀ ਆ ਪੋਲੀ, ਭਾਵੇਂ ਛੋਟਾ ਬੱਚਾ ਚੋਲੇ।
ਠੀਕ ਹੈ ਜੀ। ਆਹ ਦੇਖੋ, ਸੋ ਚਾਰੇ ਥਣ ਆਹ ਸਪੇਸ ਵੰਡ ਆ, ਠੀਕ ਆ ਜੀ। ਸੋ 7 ਕਿਲੋ ਇਸ ਵਕਤ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਮਗਰ ਕੱਟੀ ਆ ਫੀਮੇਲ ਕਾਫ।
ਹਾਂਜੀ,
ਵੀਰ ਸਤਨਾਮ ਕੀ ਮੁੱਲ ਡਿਮਾਂਡ ਇਹਦੀ?
ਮੁੱਲ ਵੀ ਜੀ ਤੁਹਾਡੀ ਚਲੋ ਸ਼ਕੀਨੀ ਸ਼ਕੂਨੀ ਦਾ ਹਿਸਾਬ ਨਾਲ ਭਾਵੇਂ ਆਪਾਂ 65 ਵੀ ਮੁੱਲ ਕਰ ਲਈਏ, ਤੇ ਮੁੱਲ ਆਪਾਂ ਕਰਨੇ ਛੋਟੇ ਛੋਟੇ ਬਿਲਕੁਲ, ਜਿਹਦੇ ਵਿੱਚ ਮਤਲਬ ਛੋੜ ਹੀ ਕਰਨੀ 100-200 ਰੁਪਇਆ, 62,500 ਦੀ ਪਹੁੰਚ ਹੋਊ।
ਹਾਂ
ਹਾਂ, ਨਿੱਕੇ ਨਿੱਕੇ।
62.5 ਦੀ। ਠੀਕ ਆ। ਲਓ ਵੀ 62,500 ਦਾ ਤੋਹਫਾ ਮਿਲ ਜੂਗਾ। ਚੰਗੀ ਕੱਟੀ ਆ, ਗਾਂ ਵਾਧੇ ਦੀ ਆ, ਨਵੀਂ ਆ, ਠੀਕ ਆ ਜੀ। ਕੋਈ ਭਰਾ ਇੱਕ ਵਾਰੀ ਲੈ ਗਿਆ ਤੇ 5-7 ਸੂਬੇ ਪਿਓਗੇ, ਠੀਕ ਆ ਜੀ।
ਹਾਂਜੀ,
ਤੇ ਚੰਗੀ ਆ ਕੱਟੀ, ਮੂੰਹ ਦੰਦੀ ਤੁਹਾਨੂੰ ਚੈੱਕ ਕਰਾਤੀ ਆ, ਬਹੁਤ ਪਿਆਰੀ। ਇੱਧਰ ਇੱਕ ਵੀਰ ਸਤਨਾਮ ਅਗਲੀ ਮੱਝ ਆਪਣੇ ਕੋਲ ਆ ਗਈ,
ਇਹ ਵੀਰ ਜੀ ਤੀਜਾ ਸੂਆ ਮੈਂ ਸੂਈ ਨੂੰ ਅੱਜ ਕੋਈ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ।
5-6 ਦਿਨਾਂ ਦੀ ਸੂਈ ਆ, ਤੀਜਾ ਸੂਆ, 5-6 ਕੁ ਦਿਨਾਂ ਦੀ ਆ ਸਾਰੀ, ਹਨਾ।
ਹਾਂ, ਬੱਚਾ ਨਾੜੂ ਇਹਦੇ ਨਾਲ ਹੀ, ਗਿੱਲਾ ਨਾੜੂ ਉਹਦੇ। ਹਾਂਜੀ ਹਾਂਜੀ ਹਾਂਜੀ
ਕੱਟਾ ਮਗਰ ਆ ਗਿਆ। ਲਓ ਵੀ ਮਗਰ ਦੇ ਕੱਟਾ ਮੇਲ ਕਾਫ ਆ। ਸੋ ਬੱਚਾ ਮਾਰੋ ਝਾਤ ਇੱਕ ਵਾਰੀ, ਠੀਕ ਆ ਜੀ। ਤੇ ਕੂਲਾ ਬੱਚਾ ਬਿਲਕੁਲ, ਤੀਜਾ ਸੂਆ ਇਹ ਮੈਂ ਆ, ਨਾੜੂ ਨਾਲ ਆ ਬੱਚੇ ਦੇ, ਸੁੱਕਾ ਨਾੜੂ ਨਾਲ ਆ, ਤੇ ਵੱਡੇ ਕੱਦ ਕਾਠ ਦੀ ਆ।
ਹਾਂਜੀ, ਲੈ ਜਾ ਪੁੱਤ।
ਬਾਕੀ ਤੁਹਾਨੂੰ ਇਧਰ ਢਾਂਚਾ ਢੂੰਚਾ ਆਪਾਂ ਬਾਹਰ ਤੋੜ ਕੇ ਦਿਖਾਉਣੇ ਆ। ਇਹ ਸਤਨਾਮ ਬੌਲੇ ਤੋਂ ਬਾਹਰ ਹੁਣ ਦੁੱਧ ਦੀ ਆ ਕਿੰਨਾ?
ਆ ਹੁਣ ਵੀਰ ਜੀ ਕੋਈ ਬਾਹਲਾ ਗਿੱਲੇ ਦੁੱਧ ਗਿੱਲੇ ਹੋਣਾ, ਇਹਦੇ ਕੋਲ 8 ਕਿਲੋ ਤਿਆਰ ਹੋਊਗਾ।
8 ਕਿਲੋ।
ਹਾਂ, ਜਵਾਬ ਸਵਾਦ ਹੀ ਇੱਕ ਨੰਬਰ ਦੀ ਆ।
ਲਓ ਜੀ।
ਬੱਚੇ ਗਾੜੀ ਬੱਚੇ ਕਰਕੇ ਨਾ ਮੇਰੇ ਥੋੜੇ ਥਣੀ ਜਾ ਕੇ ਕੋਈ ਇਹਨਾਂ ਭੈਣ ਭਰਾ ਕੇ ਵੀ ਡੱਕੀਆਂ ਡੁੱਕੀਆਂ ਹੋਣਗੀਆਂ, ਉਹ ਕੰਮ ਨਹੀਂ, ਚਵਾਈ ਇਹਨਾਂ ਦੀ ਹੋਈ ਹੈ।
ਹਾਂ ਹਾਂ ਠੀਕ ਆ ਜੀ। ਇਸ ਵਕਤ ਕਿੰਨਾ? 8 ਕਿਲੋ।
8 ਕਿਲੋ ਨੈਟ ਹੋਊਗਾ ਜੀ।
ਲਓ ਵੀ 8 ਕਿਲੋ ਦੋਸਤੋ ਨੈਟ ਤੇ ਅੱਜ ਸਾਰੀ 5-6 ਦਿਨਾਂ ਦੀ ਅਜੇ ਸੂਈ ਆ। ਹਫਤੇ ਦੇ ਅੰਦਰ ਬਾਹਰ ਹੀ ਸਮਾਂ, ਬੌਲੇ ਚੋਂ ਬਾਹਰ, ਤੇ ਕੱਚਾ ਦੁੱਧ ਜਾਂ ਦੁੱਧ ਹੀ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਸਟਾਰਟਿੰਗ ਇੰਨੀ ਆ।
ਹਾਂਜੀ, ਕੱਦ ਕੁੱਦ ਮੈਂ ਚੰਗਾ, ਬਾਕੀ ਵਜਨ ਵੀ ਚੰਗਾ, ਹੁਣ ਤੇ ਢਿੱਡ ਢੁੱਡ ਪੂਰਾ ਫੁੱਲ, ਬਸ ਡੱਕ ਮਾਰੀ।
ਸੋ ਕੱਦ ਵੱਡਾ, ਬਾਕੀ ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਤੇ ਇੱਧਰ ਦੇਖੋ, ਇੱਕ ਮਿੰਟ ਰੋਕੀ ਪੁੱਤ।
ਬਾਕੀ ਨਾਰਾਂ ਨੂਰਾਂ ਵਿਖਾ ਦਿਓ, ਲੇਵੇ ਦੀ ਦੇਖੋ ਕਿੰਨੀਆਂ ਨਾਰਾਂ ਨਾ ਤੇ ਲੈ ਕਮਲੋ ਜੀ।
ਆਹ ਦੇਖੋ ਜੀ, ਸੋ ਚਵਾਈ ਚਵੂਈ ਇੱਕ ਨੰਬਰ ਹੈ ਇਹਦੀ।
ਚਵਾਈ ਦਾ ਵੀਰ ਜੀ, ਚਵਾਈ ਦਾ ਲਾਮਾ ਆਊਗਾ।
ਹਾਂ, ਚੋਣ ਚਵਾ ਤੇ ਇੱਕ ਨੰਬਰ ਆ ਪਸ਼ੂ।
ਹਾਂ।
ਸੋ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀ, ਚੋਣ ਦਾ ਮਾੜਾ ਨਹੀਂ ਨਿਕਲਦਾ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਠੀਕ ਆ ਜੀ। ਸੇਵਾ ਜਿੰਨੀ ਚੰਗੀ ਕਰ ਲਓਗੇ, ਕਿਲੋ 2 ਕਿਲੋ 3 ਕਿਲੋ ਖੰਡ ਪਸ਼ੂ ਥੱਲੇ ਦੁੱਧ ਲੈ ਸਕਦੇ ਜੇ, ਵਧਾ ਸਕਦੇ ਜੀ।
ਦੁੱਧ ਤਾਜ਼ੀ ਵੀਰ ਜੀ ਨੇ ਕਰਮਾਂ ਵਾਲੇ ਮੈਲਾ ਮੂਲਾ ਮਾਰ ਕੇ ਵਧਣਾ ਹੀ ਆ।
ਹਾਂ, ਲਓ ਜੀ, ਕਰੋ ਚੈੱਕ।
ਬਾਕੀ ਥਣ ਚੱਡੀ ਜਿੰਨੀ ਹੈਗੀ ਸਾਫ ਸੁਥਰੀ ਸਾਰੀ, ਵਜਨ ਵੀ ਪੂਰਾ ਵਾ, ਕੋਈ ਲਿੱਸੀ ਨਹੀਂ ਏਡੀ।
ਹਾਂ, ਸੋ ਮਿਲਕ ਨਾੜੀ ਵੀ ਕਾਫੀ ਮੋਟੀ, ਪਾਈਪਾਂ ਵਾਂਗੂ ਇਧਰ ਹੈ।
ਹਾਂਜੀ, ਚੁਆ ਵੀ ਵੀਰ ਜੀ ਐ ਗੂਠੇ ਹੈਗੀ ਮੋਟੀ ਧਾਰ ਮੈਂ ਆ, ਗੱਲ ਕਰਨ ਵਾਲਾ ਕੰਮ ਹੀ ਹੈ ਜੀ।
ਇਹ ਗਰਲ ਗਰਲੀ ਵਰਦੀ ਫਿਰ ਵੀਰ ਸਤਨਾਮ। ਚੱਲ ਲਓ ਵੀ, ਇਹ ਮੱਝ ਆ ਦੋਸਤੋ 8 ਕਿਲੋ ਇਸ ਵਕਤ ਦੁੱਧ, ਤੇ ਇਹਦਾ ਮੁੱਲ ਵੀਰ ਸਤਨਾਮ ਲੈਣ ਦੇਣ ਕੀ?
ਮੁੱਲ ਵੀ ਜੀ ਭਾਵੇਂ 85 ਕਰੀਏ, ਭਾਵੇਂ ਮਤਲਬ 82 ਕਰੀਏ, ਇਹ 80,000 ਦੀ ਮੈਂ ਪਹੁੰਚ ਕਰ ਦਾਂਗੇ।
80,000 ਦੀ, ਉਹੀ 100 ਕਿਲੋਮੀਟਰ ਹੀ।
ਹਾਂਜੀ 80, ਸੋ ਹਾਂਜੀ ਹਾਂਜੀ, ਪਹੁੰਚ 100 ਕਿਲੋਮੀਟਰ ਕਰਦਾ।
ਲਓ ਵੀ, ਉਹੀ 100 ਕਿਲੋਮੀਟਰ ਹੀ ਪਹੁੰਚ ਹੋਣੀ ਆ, ਠੀਕ ਆ ਜੀ।
ਹਾਂਜੀ,
ਤੇ ਬਾਕੀ ਮੱਝ ਚੰਗੀ ਆ, ਭਰਾਵਾਂ ਨੂੰ ਪਸੰਦ ਆਊਗੀ। ਜ਼ਿਆਦਾ ਨਹੀਂ ਕਵਾਂਗੇ, ਚੰਗੀ ਸੇਵਾ ਰਹੀ ਕਿਸੇ ਵੀਰ ਦੀ, ਕੋਈ 10 10 11 10 11 ਲੀਟਰ ਦੁੱਧ ਨੂੰ ਕੁਝ ਨਹੀਂ ਆਉਂਦਾ, ਏਡੀ ਵੱਡੀ
ਇਹਨਾਂ ਤੋਂ ਤਾਂ ਨਾਰਮਲ ਦੇ ਦੂਗੀ ਜੀ।
ਚੰਗੀ ਆ ਮੱਝ।
ਹਾਂ ਲਿਆ।
ਇੱਧਰ ਆਪਣੇ ਕੋਲ ਵੀਰ ਸਤਨਾਮ ਅੱਗੇ ਤੀਜੇ ਨੰਬਰ ਤੇ ਆ ਝੋਟੀ
ਇਹ ਵੀ ਜੀ ਕੋਈ ਤੀਜਾ ਸੂਆ ਮੰਨ ਲੇ, ਭਾਵੇਂ ਕੋਈ ਚੌਥਾ ਮੰਨ ਲੇ, ਭੈਣ ਭਰਾ ਸਿਆਣੇ ਆ।
ਆ।
ਇਹਦੇ ਕੋਲ 7 ਕਿਲੋ ਦੁੱਧ, ਇਹਦਾ ਬੱਚਾ ਉਹ ਵਿਖਾਣ ਦੇ ਉੱਚਾ ਹੋਇਆ।
ਠੀਕ ਆ ਜੀ।
ਹਾਂਜੀ,
ਲਓ ਵੀ 7 ਕਿਲੋ ਦੁੱਧ, ਮਗਰ ਕੱਟੀ ਕੱਟਾ, ਮਗਰ ਕੱਟਾ ਇਹਦੇ।
ਕੱਟਾ ਜੀ।
ਆ ਲਓ ਜੀ, 7 ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਹਵਾਨੇ ਲੇਵੇ ਦੀ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਰਹੇ ਹਾਂ ਮਾੜਾ ਜਿਹਾ ਤੋੜ ਕੇ। ਸੋ ਸੂਆ ਤੀਜਾ ਮੰਨ ਲਿਓ, ਆਪਦੀ ਸਮਝ ਵੇਖ ਲਿਆ ਜੇ। ਬਾਕੀ ਦੀ ਸਤਨਾਮ ਕਿੰਨਾ ਕੁ ਉੱਚਾ ਹੋਊਗਾ ਬੱਚਾ?
ਆਹ ਬੱਚੇ ਵਿਖਾ ਦੇ। ਬੱਚਾ ਵੀਰ ਜੀ ਹੋਊਗਾ ਕੋਈ ਤਿੰਨਾਂ ਦਾ ਕਿੱਲੇ, ਕੋਈ 3.5 ਦਾ ਕਿੱਲੇ, ਇੰਨਾ ਦਾ ਬੱਚਾ ਹੈਗਾ। ਚਲੋ ਆਪਾਂ ਵੀ ਆਦੀ ਵੀ ਡੇਢ ਦੋ ਮਹੀਨੇ ਦੀ ਗੱਲ ਹੈ।
ਲਓ ਜੀ, ਆ ਬੱਚਾ ਜੇ ਮਗਰ ਕੱਟਾ, ਠੀਕ ਆ, ਮਿਲਦੀ ਬੱਚੇ ਤੇ ਆ।
ਆਹ ਕੱਟੇ ਤੇ ਦੋਵੇਂ ਟਾਈਮ ਡੇਂਗ ਡੇਂਗ ਮਿਲਦੀ ਜੀ।
ਠੀਕ ਆ।
ਚੋਣ ਚਵਾ ਵੀ ਭੋਲੀ ਭੂ ਕਰ ਗਈ ਆ, ਵਜਨ ਵਜਨ ਵੀ ਇਹਦੇ।
ਲਓ ਜੀ, ਸੋ ਆਹ ਮੂੰਹ ਮੱਥਾ, ਸੋ ਸਿੰਗ ਸੁੰਗ ਬਿਲਕੁਲ ਤੁਸੀਂ ਵੇਖੋਗੇ ਬੈਕ ਸਾਈਡ ਨੂੰ ਖੁੱਤੀ ਵਾਲੇ, ਠੀਕ ਆ ਜੀ। ਤੇ ਆਹ ਅਡਰ ਕੁਆਲਿਟੀ ਇਹਦੀ।
ਹਾਂਜੀ,
ਸੋ 7 ਕਿਲੋ ਧਾਰਾਂ, ਬਿਲਕੁਲ ਪਤਲੇ ਪਿੰਡੇ ਦੀ ਆ।
ਵਜਨ ਵਜਨ ਮੈਂ ਇਹਦਾ ਪੂਰਾ, ਚਲੋ ਮਤਲਬ ਇੰਨੀ ਥੋੜੀ ਮਾਲ ਮੂਲ ਦੇ ਵਿੱਚ ਮਾਲ ਆਇਆ, ਦੁੱਧ ਮੈਂ ਹੋਰ ਵਾਜੂ ਦਸ ਦਾ ਖਾ ਕੇ।
ਹਾਂ
ਥਣ ਚੱਡੇ ਦੀ ਖੁੱਲੀ ਕਰਮ ਵਾਲੀ।
ਹਾਂ, ਨੈਟ ਜਿਹੜਾ ਹੈ ਨਾ ਬਿਲਕੁਲ ਮੌਕੇ ਤੇ ਆਪਾਂ 7 ਕਿਲੋ।
ਸੱਤ ਦੇ ਵੀਰ ਜੀ ਜਿਤਨਾ ਮਰਜ਼ੀ ਕੋਈ ਚੋਈ ਜਾਵੇ, ਆ ਕੇ ਤਸੱਲੀ ਕਰਾ ਕੇ ਦਵਾਂਗੇ ਜੀ।
ਠੀਕ ਹੈ ਵੀ। ਲਓ ਵੀ 7 ਕਿਲੋ ਇਸ ਵਕਤ ਮੌਕੇ ਤੇ ਮੌਜੂਦ ਆ, ਠੀਕ ਆ। ਸੋ ਇਹ ਮੱਝ,
ਲਿਆ ਵੀਰ ਜੀ ਮੈਂ ਤਾਂ ਬੜਾ ਖੁੱਲਾ ਵਾ, ਜੇ ਚਲੋ ਕੋਈ ਸਾਈ ਵੀਰ ਕੋਈ ਚੰਗੀ ਕੋਈ ਚੱਲ ਗਈ ਨਾ ਗੱਲ ਵਿਖਾ ਦੇ ਦੁੱਧ, ਮੇਰੇ ਹਿਸਾਬ ਨਾਲ ਮੈਂ ਹੋ ਸਕਦਾ 9 ਹੀ ਚਵਾ ਦੇ, 8 8.5 ਦੁੱਧ ਐਵੇਂ ਦੇਈ ਨਾ ਮੈਨੇ।
ਹਾਂ ਹਾਂ, ਨਹੀਂ ਚੰਗਾ ਝੋਲਾ ਝੋਲਾ ਖੁੱਲਾ ਭਾਂਡਾ ਭੁੰਡਾ।
ਤੇ ਲੇਵਾ ਲੇਵਾ ਵੇਖ ਲਓ ਮੇਰਾ ਕਿੰਨਾ ਖੁੱਲਾ ਜੀ। ਆਹੋ, ਵਜਨ ਵੀ ਮੇਰਾ ਪੂਰਾ ਵਾ ਤੇ ਤਾਂ ਘਰਾਂ ਘਰਾਂ ਵੀ ਫਿਰ ਇੰਨਾ ਦਾਣਾ ਨਹੀਂ ਪੈਂਦਾ, ਦਾਣੇ ਪੈਣ ਲੱਗ ਪਏ ਮੈਂ ਵਜਨ ਵਾਲੀ।
ਹਾਂ ਹਾਂ, ਆਹ ਦੇਖੋ,
ਫਿਰ ਕੋਈ ਬਾਈ ਨਹੀਂ ਕੋਈ ਐ ਪੱਧਰ ਚੋਣ ਹੀ ਐ ਪੋਲੀ, ਭਾਵੇਂ ਛੋਟੇ ਬੱਚੇ ਨੂੰ ਭਰੋ।
ਠੀਕ ਹੈ ਜੀ।
ਹਾਂਜੀ,
ਅੱਛਾ ਵੀਰ ਸਤਨਾਮ, ਕੀ ਡਿਮਾਂਡ ਕੀ ਮੁੱਲ ਰਹੂਗੀ ਇਸ ਮੈਚ ਦੀ?
ਮੁੱਲ ਵੀਰ ਜੀ ਇਹਦਾ ਵੀ ਛੋਟਾ ਜਿਹਾ, ਮੈਂ ਨਾ ਆਪਾਂ ਪੈਣ ਕਰਨਾ ਨਾ ਚੌੜ ਕਰਨਾ, ਸਾਡੇ ਬਾਹਰ ਦੀ ਇਹਦੀ ਪਹੁੰਚ ਕਰ ਦਾਂਗੇ।
ਹਾਂ, 62.5 ਦੀ।
ਹਾਂਜੀ, ਮੁੱਲ ਛੋਟੇ ਛੋਟੇ ਰੱਖਣੇ, ਜਿਹੜਾ ਮਾਲ ਵੇਚ ਕੇ ਚਲੋ ਫੇਰ ਬਾਹਰ ਦੀ ਕਿਰਪਾ ਲਵਾਂਗੇ।
ਬਿਲਕੁਲ ਬਿਲਕੁਲ।
ਹਾਂ,
ਲਓ ਵੀ ਇਹ 62,500 ਦੀ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ। ਸੋ ਤੋਹਫਾ ਚੀਜ਼ ਆ, ਬਾਕੀ ਦੁੱਧ ਦੀ ਥਾਂ ਦੁੱਧ ਵੀ ਇਹ ਕਰਮ ਵਾਲੀ ਥੱਲੇ, ਮਗਰ ਕੱਟਾ, ਮਿਲਦੀ ਬੱਚੇ ਤੇ ਆ ਦੋਵੇਂ ਟਾਈਮ।
ਬੱਚੇ ਦੇ, ਹਾਂ ਵਜਨ ਵੀ ਮੇਰਾ ਵੇਖ ਲਓ ਕਿੰਨਾ ਵਜਨ।
ਕੋਈ ਉਹ ਤੰਗੀ ਨਹੀਂ ਹੈਗੀ ਕਿਸੇ ਭਰਾ ਨੂੰ ਵੀ ਟੀਕਾ ਲਾਉਣਾ ਪਊਗਾ, ਪਹਾੜਾ ਚਾਟ ਕਿਸੇ ਤਰੀਕੇ ਦਾ, ਬੱਚੇ ਤੇ ਮਿਲਣਾ ਇਹਨੇ ਕਰਮ ਵਾਲੀ ਦੇ ਨਾਲ ਬੱਚਾ ਹੈ।
ਹਾਂਜੀ,
ਇੱਧਰ ਇੱਕ ਸਤਨਾਮ ਆਪਣੇ ਕੋਲ ਵੀਰ ਆਹ ਝੋਟੀ ਹੈ, ਪਹਿਲਣ ਝੋਟੀ ਹੈ।
ਇਹ ਵੀਰ ਜੀ ਪਹਿਲਾ ਸੂਆ ਝੋਟੀ ਸੂਈ ਜੀ। ਹਾਂਜੀ, ਤੇ ਇਹਦਾ ਬੱਚਾ ਨਹੀਂ ਹੈਗਾ ਜੀ, ਇਹ ਮਗਲੇ ਤਾਂ ਝੋਟੀ ਵੰਗਾ ਗਿੱਜੀ ਆ, ਤੇ ਮਤਲਬ ਉੱਥੇ ਮੈਂ ਦੋਵੇਂ ਦਾ ਭਾਰੇ ਦੇ, ਚਲ ਮੇਰੇ ਕੋਲ ਰਾਤ ਹੀ ਹੋਈ ਕਰਮ ਵਾਲੀ, ਸਵੇਰੇ ਟੀਕਾ ਲਵਾਇਆ ਨੇ, ਹਿੱਲੀ ਹਿੱਲੀ ਨਹੀਂ ਹੁੰਦਾ ਟੀਕਾ ਲਵਾ ਕੇ।
ਠੀਕ ਹੈ, ਠੀਕ ਹੈ।
ਹੋਇਆ ਸ਼ਾਮ ਨੂੰ ਮੇਰੇ ਕੋਲ ਡਿੰਗਦੀ ਸੀ ਤੇ ਪਰ ਤਾਂ ਨਵੇਂ ਥਾਂ ਡੰਗਰ ਕਰ ਜਾਂਦਾ।
ਦੁੱਧ ਇਹਦੇ ਥੱਲੇ ਵੀ 7 ਹੀ ਆ,
ਦੁੱਧ ਇਹਦੇ ਕੋਲ 8 ਕਿਲੋ ਹੀ ਹੋਊਗਾ, 7.5 ਕਿਲੋ ਦੀ ਮੇਰੀ ਲੋਹੇ ਅੱਗੇ ਗਰੰਟੀ ਹੋਊ ਮੇਰੀ।
8 ਕਿਲੋ। ਠੀਕ ਹੈ ਜੀ।
ਹਾਂ, ਤੇ ਇਹ ਇੱਕ ਮਹੀਨੇ ਦੀ ਗਾਂ ਹੁਣ ਮਤਲਬ ਨਵੇਂ ਦੁੱਧ ਹੋਈ ਜੇ ਗਾੜੀ ਅਗਲੇ ਦੇ ਮੁਕੱਦਰ।
ਆ ਦੇ। ਅੱਛਾ ਅੱਛਾ ਅੱਛਾ।
ਅੱਜ ਉਹ ਦੱਸਿਆ ਮਈਆਂ ਤਾਂ ਦੱਸਿਆ ਦੋ ਲਈਆਂ, ਫਿਰ ਇੱਕ ਦੇ ਨਾਲ ਦੀ ਬਾਬਾ ਲੈ ਗਿਆ।
ਹਾਂ,
ਤੇ ਇਹ ਫਿਰ ਹੌਲੀ ਬਤਾਲੀ
ਲਓ ਜੀ। ਸੋ ਝੋਟੀ ਤੁਸੀਂ ਚੈੱਕ ਕਰੋ, ਠੀਕ ਆ ਜੀ।
ਵਜਨ ਬੜਾ ਕਰਮ ਵਾਲੀ ਦਾ।
ਹੈ ਪਹਿਲਣ ਦੂਜਣ ਹੀ ਹੋਊਗੀ ਨਾ।
ਪਹਿਲਣ ਪਹਿਲਣ ਜੀ ਪਹਿਲਣ
ਹਾਂ, ਆ ਵੇ।
ਉਹ ਨੂੰ ਤੋਰਦਾ
ਲਓ ਜੀ, 8 ਕਿਲੋ ਦੁੱਧ ਇਹ ਮਿਲਦੀ ਪਹਾੜੇ ਤੇ ਦੱਸਿਆ ਫਿਰ।
ਪਹਾੜੇ ਦੇ ਪਹਾੜੇ ਵਿੱਚ ਸਵੇਰੇ ਟੀਕਾ ਲਵਾਇਆ ਵਾ, ਸ਼ਾਮ ਨੂੰ ਮੈਂ ਮਿਲ ਪੂਗੀ। ਸਵੇਰੇ ਡਿੰਗਦੀ ਬਹੁਤ ਸੀ, ਥੋੜਾ ਨਵੇਂ ਥਾਂ ਕਰਕੇ ਪਸਮੀ ਨਹੀਂ ਗਈ।
ਹਾਂ,
ਹੌਲੀ ਜਿਹੀ ਬਾਹਰ ਨੂੰ
ਇਧਰੋਂ ਸਤਨਾਮ ਮੇਰਾ ਬਹਿਣੀ ਲਾ ਕਰਦਾ ਥਣ।
ਥੋੜੀ ਜੀ। ਹਾਂਜੀ ਬਾਈ ਵੀਰ ਜੀ, ਥੋੜੀ ਜੀ ਰੱਖਦੀ ਆ ਮੈਂ ਤਾਂ ਕੋਈ ਏਡਾ ਧਾਰਾਂ ਦਾ ਫਰਕ ਨਹੀਂ ਹੈਗਾ।
ਅਗਲੇ ਥਾਂ 'ਚ ਧਾਰਾਂ ਕਿੰਨੀਆਂ ਪੂਰੀਆਂ ਵੈਸੇ ਅਗਲੇ ਨਾਲੋਂ?
ਚਵਾਈ ਮੈਂ ਬਿਲਕੁਲ ਅਗਲੇ ਦਾ ਅਗਲਾ ਮਰਲਾ ਮਰਲਾ ਬਰਾਬਰ।
ਠੀਕ ਆ। ਲਓ ਵੀ, ਵੈਸੇ ਧਾਰਾਂ ਦਾ ਦੋਸਤੋ ਕੋਈ ਫਰਕ ਨਹੀਂਗਾ। ਥਣ ਥੋੜਾ ਜਿਹਾ ਤੁਹਾਨੂੰ ਵਿਖਾਵਾਂਗੇ, ਮਾੜਾ ਜਿਹਾ ਛੋਟਾ ਵਿਖਾਉਂਦੀ ਆ।
ਧਾਰ ਵੀ ਪੂਰੀ ਮੋਟੀ, ਇਹ ਨਹੀਂ ਜਾਂ ਕੋਈ ਧਾਰ ਮਤਲਬ ਧਾਰ ਦੀ ਚਵਾਈ ਦਾ ਫਰਕ ਕੋਈ, ਚਵਾਈ ਵੀ ਇੱਕੋ ਜਿਹੀ ਮੋਟੀ ਆ।
ਠੀਕ ਹੈ। ਸੋ ਇਹ ਦੋਸਤੋ ਪਹਿਲੇ ਸੂਏ ਝੋਟੀ 8 ਕਿਲੋ ਦੁੱਧ ਤੇ ਚੱਲਣ ਡਈ ਆ, ਸਿੰਗਲ ਹੱਡੀ ਆ, ਪਲੀ ਸੰਭੀ ਵੇਖ ਸਕਦੇ ਹੋ ਤੁਸੀਂ, ਚੰਗੀ ਆ, ਕੋਈ ਲਸੇਰੀ ਨਹੀਂ ਗੀ। ਸੋ ਨਵਾਂ ਅੰਗ ਆ, ਠੀਕ ਆ ਜੀ, ਤੇ ਮਿਲਦੀ ਪਹਾੜੇ ਤੇ ਆ। ਇਸੇ ਤਰ੍ਹਾਂ ਪਹਾੜਾ ਪਾਉਣਾ ਕਿ ਚਾੜ ਤੇ ਲੱਗੀ ਹੋਈ ਆ, ਸੋ ਪਹਾੜੇ ਤੇ ਮਿਲਦੀ ਆ ਕਰਮਾਂ ਵਾਲੀ।
ਵੰਗਾ ਕਿ ਜੀ ਵੰਗਿਆ ਡੰਗਰ ਦਾ ਤਾਂ ਬੜਾ ਵਾਧਾ ਹੋ ਜਾਂਦਾ ਵੀਰ ਜੀ।
ਮਗਰਲੇ ਨਾਲ ਤੁਹਾਨੂੰ ਵੰਗਾ ਹਨਾ।
ਹਾਂ, ਮਤਲਬ ਥੱਲੇ ਤੇ ਵੰਗਾ ਪਾ ਕੇ ਨਾ ਜਿੱਦਾਂ ਮਰਜ਼ੀ ਚੋ ਕੇ ਪਰਵਾਹੀ।
ਲੈ ਵੀ ਵੀਰ ਸਤਨਾਮ, ਕੀ ਮੁੱਲ ਕਿੰਨੇ ਦੇ ਦੇ ਦਈਏ?
ਮੁੱਲ ਵੀਰ ਜੀ ਇਹਦਾ ਵੀ ਆਪਾਂ ਮਤਲਬ ਨਾ ਕੋਈ 65 ਮੰਗਣਾ, ਨਾ ਕੋਈ 60 62 ਮੰਗਣਾ, ਇਹਦੀ ਮੈਂ ਦੀ ਆਪਾਂ 56,000 ਦੀ ਪਹੁੰਚ ਕਰਦਾ ਜੀ।
ਹਾਂ,
ਆ ਛੋਟੇ ਭਾਰੇ ਵੀਰ ਨਾ ਬੜੇ ਉਦਾਂ ਆਪਾਂ ਝੋਟੇ ਨਹੀਂ ਵਿੱਚ 50 ਦੀ, ਬੜੇ ਵੀਰਾਂ ਨੇ ਹੋਣਾ ਵੀ ਉਨੀ ਕੁ ਰੇਂਜ ਦੀਆਂ ਮਈਆਂ ਇੱਕ ਦੋ ਲੱਭ ਕੇ ਲਿਆਓ ਤੇ ਤਾਂ ਥੋੜਾ ਥੋੜਾ ਮਾਲ ਮਿਲਦਾ ਹੀ ਤਾਂ ਔਖਾ ਔਖਾ ਕਰਕੇ।
56,000 ਰੁਪਏ। ਹਾਂ,
ਤੇ ਪੂਰੀ ਵਜਨ ਵਾਲੀ ਝੋਟੀ ਜੇ, ਕੋਈ ਛੋਟੀ ਝੋਟੀ ਨਹੀਂ ਗੀ।
ਬਿਲਕੁਲ ਬਿਲਕੁਲ। ਲਓ ਜੀ, ਬਾਕੀ ਸਫਾਈਆਂ ਸਫਾਈਆਂ ਤੁਹਾਨੂੰ ਆਪਾਂ ਦਿਖਾਈ ਦਿੱਤੀਆਂ ਨੇ।
ਹਾਂ
ਸਫਾਈਆਂ ਵਾਲੇ ਪਾਸੇ ਤੁਸੀਂ ਵੇਖ ਸਕਦੇ ਜੇ ਵੀ ਕ੍ਰੋਸ ਵਿੱਚ ਵੀ ਮੰਨ ਸਕਦੇ ਜੇ, ਅੱਖ ਉੱਖ ਬਿੱਲੀ ਆ। ਕੱਲ ਨੂੰ ਕੋਈ ਭਰਾ ਨੀਲੀ ਰਾਵੀ ਦਾ ਕੋਈ ਟੀਕਾ ਭਰਾ ਲਊਗਾ ਤੇ ਬੱਚਾ ਵੀ ਚੰਗਾ ਪਾ ਜਾਊਗੀ।
ਹਾਂਜੀ,
ਤੇ ਇਹ ਜਿਹੜੇ ਦੋਸਤੋ ਇੱਕ ਬਹਿਣੀ ਵਾਲੀ ਸਾਈਡ ਤੋਂ ਆ ਥਣ ਲੇਵਾ, ਠੀਕ ਆ।
ਬੱਚਾ ਚੋਂਗੇ।
ਤੇ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ ਤਸੱਲੀ ਕਰੀ ਚੱਲਿਆ ਜੇ। ਬਹੁਤ ਵਧੀਆ ਜਾਇਜ਼ ਰੇਟ। ਸੋ ਅੱਗੇ ਨੈਕਸਟ ਆਪਣੇ ਕੋਲ ਵੀਰ ਸਤਨਾਮ ਆ ਵੈੜ ਆ ਗਈ।
ਹਾਂਜੀ, ਇਹ ਵੀਰ ਜੀ ਹੈਗੀ ਹੈ ਗਾਈ ਕੋ ਮਤਲਬ 15 ਕਿਲੋ ਦੁੱਧ ਹੋਊਗਾ। ਚਲੋ ਆਪਾਂ ਹੁਣ ਭਾਵੇਂ ਕੋਈ 13 14 ਮੰਨ ਕੇ ਲੈ ਲਈਏ, ਸਵੇਰੇ ਕਰਮ ਵਾਲੀ ਆਈ ਆ, ਕਈਆਂ ਨਵੇਂ ਥਾਂ ਫਰਕ ਪੈਂਦਾ ਤਾਂ ਹੈਗਾ ਦੁੱਧ 15 ਕਿਲੋ ਆ।
ਹਾਂਜੀ,
5 ਮਹੀਨੇ ਦੀ ਚੈੱਕ ਪਾਸ ਹੋਈ ਹੈ।
ਠੀਕ ਆ, 5 ਮਹੀਨਿਆਂ ਦੀ।
ਹਾਂਜੀ, ਕੱਲ ਆਪਾਂ ਤੇ ਚੈੱਕ ਕਰਵਾ ਕੇ ਸੌਦਾ ਸੌਦਾ ਕਰਕੇ ਤੇ ਆਈ, ਹੁਣ ਸਵੇਰੇ ਮੁੜ ਕੇ ਨਾ ਮਾਲ ਥੋੜਾ ਲੇਟ ਹੋ ਗਿਆ ਕੰਮ।
ਠੀਕ ਆ। ਇਹ
ਤੇ ਏਦਾਂ ਮਿਲ ਪੈਂਦੀ ਸੀਲ ਸੂਲ, ਤੁਹਾਨੂੰ ਪਤਾ ਗਾਈਆਂ ਦੀ ਸੀਲ ਹੀ ਹੁੰਦੀ ਆ, ਏਦਾਂ ਮਿਲ ਪੈਂਦੀ।
ਆਹ ਦੇਖੋ ਜੀ, ਇੱਕ ਵਾਰੀ ਵਿਖਾ ਦਈਏ ਮਾੜਾ ਜਿਹਾ। ਆ ਲਾ, ਸੋ 5 ਮਹੀਨਿਆਂ ਦੀ ਇਹ ਚੈੱਕ ਪਾਸ ਆ, ਠੀਕ ਆ ਜੀ।
ਹਾਂਜੀ,
ਸੋ ਆਪਣੇ ਹੱਥੀਂ ਬਿਲਕੁਲ ਚੈੱਕ ਕਰਾਈ ਆ। ਪਿੱਛੋਂ
ਚੈੱਕ ਪਾ ਦੀ ਆਪਣੀ ਫੁੱਲ ਗਰੰਟੀ, ਭਾਵੇਂ ਕੁੱਤਰ ਦੀ ਚੈੱਕ ਕਰਵਾ ਲਈ ਹੋਰ ਵੀ।
ਦੁੱਧ ਕਿੰਨਾ ਦੱਸਿਆ ਜੀ?
15 ਕਿਲੋ ਵੀਰ ਜੀ ਹੋਊਗਾ, 13 14 ਕਿਲੋ ਮੇਰੀ ਫੁੱਲ ਗਰੰਟੀ ਹੋਊਗੀ।
ਠੀਕ ਆ।
ਹਾਂ, ਦੁੱਧ ਜਿਹਨਾਂ ਤੋਂ ਲਈ ਚਲੋ ਉਹ ਆਂਦੇ ਵੀ 34 35 ਹੈ ਤੇ ਵੱਡੀ ਆ, ਦੁੱਧ ਵਾਲੀ ਆ, 34 35 ਕਿਲੋ ਦੁੱਧ ਆਂਦੇ ਚੋਂਦੇ ਨੇ।
ਹਾਂ, ਵੀ ਸੱਜਰ ਦਾ ਲੈ ਬਈ ਆ ਤਾਂ ਹੀ 15 ਕਿਲੋ ਆ।
ਹਾਂ, ਸੱਜਰ ਦਾ ਤਾਂ ਹੀ ਵੀਰ ਜੀ 15 ਦੇਣ ਡਈ ਆ, 15 ਕਿਲੋ ਇਹਨੇ ਟੋਕਨ ਨੇ 15 ਹੋਣਾ ਦੇਣਾ। ਹੌਲੀ ਪਤਾ ਹੌਲੀ ਹੌਲੀ ਹੌਲੀ
ਬਿਲਕੁਲ ਬਿਲਕੁਲ। ਹੌਲੀ ਬੇਟਾ, ਹੌਲੀ ਤੋਰ ਲਿਆ ਜੀ, ਹੌਲੀ।
ਲਓ ਜੀ, ਠੀਕ ਆ।
ਲੇਵਾ ਇਹ ਹੁਣ ਵੀ ਸੱਜਣਾ ਕਮਾ ਜਾਂਦਾ ਹੀ ਆ।
ਸੋ ਕੱਦ ਕਿਸਾਨ ਵੀਰੋ ਇਸ ਵੈੜ ਦਾ ਵੱਡਾ ਹੈ, ਪੂਰੇ ਵੱਡੇ ਹਾਈਟ ਕੱਦ ਦੇ ਵਿੱਚ ਆ। ਸੋ ਨਸਲ ਬਰੀਡ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਬਰੀਡ ਬਰੂਡ ਵੀ
ਬਾਕੀ ਰੰਗ ਪ੍ਰਿੰਟ ਪ੍ਰੁੰਟ, ਬਾਕੀ ਸ਼ਾਈਨਿੰਗ ਸ਼ੂਨਿੰਗ ਪੂਰੀ ਆ ਪਿੰਡੇ ਦੀ।
ਸਾਰੀ ਚੰਗੀ, ਵਜਨ ਵੀ ਪੂਰਾ।
15 ਕਿਲੋ ਦੁੱਧ ਤੇ 5 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ। ਸੋ ਸੱਜਰ ਦਾ ਦੁੱਧ ਕੋਈ 30 ਲੀਟਰ ਤੋਂ ਪਲੱਸ ਮੰਨ ਲੇ, ਕੋਈ 28 ਲੀਟਰ ਤੋਂ ਪਲੱਸ ਮੰਨ ਲੇ, ਉਹ ਹੁਣ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਮੇਰਾ ਭਰਾ ਤੁਸੀਂ ਇੱਕ ਆਈਡੀਆ ਲਾ ਸਕਦੇ ਜੇ ਵੀ ਹੁਣ ਹੀ ਤਕਰੀਬਨ 5 ਮਹੀਨਿਆਂ ਦੀ ਗੱਭਣ ਕਰਮ ਵਾਲੀ ਥੱਲੇ 15 ਕਿਲੋ ਦੁੱਧ ਆ।
ਲੈ ਵਧਾ ਲਈ ਲੈ।
ਸੋ ਗਾਂ ਫਿਰ ਵੀਰ ਸਤਨਾਮ ਤੀਜਾ ਕੇ ਚੌਥੇ ਸੂਏ ਲਈ ਗੱਭਣ?
ਤੀਜੇ ਸੂਏ ਸੂਗੀ, ਤੀਜੇ ਮਾਲੇ ਵਿੱਚ ਚੌਥੇ ਮਾਲੇ ਉਹਦਾ ਤੀਜੇ ਸੂਏ ਨਾਲ ਆਖਿਆ ਸੂਣਾ ਇਹਨੇ।
ਅੱਛਾ, ਠੀਕ ਹੈ ਜੀ।
ਹਾਂ,
ਲਓ ਜੀ, ਬਾਕੀ ਓਵਰਆਲ ਜਿੰਨੀ ਹੈ ਸਾਰੀ ਸਾਫ ਸੁਥਰੀ ਹੈ, ਠੀਕ ਆ।
ਸਾਰੀ ਸਾਫ ਸੁਥਰੀ, ਲੇਵਾ ਵੇਖ ਲਓ ਕਿੰਨਾ ਸਾਫ।
ਚੱਡੇ ਲੇਵੇ ਦੀ ਵੇਖੋ ਕੋਈ ਫੋੜ ਛਾਂਗ ਨਹੀਂ ਗੀ।
ਹਾਂ, ਇਹ ਲੇਵਾ ਵੀਰ ਜੀ ਨਿਕਲ ਜੀ।
ਹਾਂ, ਆਹ ਵੇਖੋ ਉੱਤੇ ਆ ਖੁੱਚਾਂ ਤੋਂ ਕੋਈ ਟੁੱਟਵਾਂ ਜਾਂ ਚੱਡਾ ਨਹੀਂਗਾ।
ਹਾਂ, ਕਿੰਨੀ ਨਿਕਲ। ਹਾਂਜੀ,
ਲਓ ਵੀ, ਠੀਕ ਆ। ਸੋ ਬਾਕੀ ਮੇਰਾ ਭਰਾ ਅੱਗੇ ਥੋੜੀ ਜਿਹੀ ਕੋਈ ਖੇਚਲ ਕਰ ਲੂਗਾ, ਸਾਂਭ ਸੰਭਾਲ ਕਰ ਲਿਆ ਜੇ। ਗਾਂ ਵੀ ਕਰਮ ਵਾਲੀ ਵਾਧੇ ਦੀ ਆ। ਤੇ ਆਹ ਜਿਹੜਾ ਦੋਸਤੋ ਸਟਰਕਚਰ ਆ, ਇਹਦਾ ਬਾਡੀ ਸਟਰਕਚਰ ਵੀ ਤੁਸੀਂ ਦੇਖ ਲਿਆ। ਤੇ ਇਹਦਾ ਵੀਰ ਸਤਨਾਮ ਕੀ ਲੈਣ ਦੇਣ ਫਿਰ?
ਮੁੱਲ ਵੀਰ ਜੀ ਭਾਵੇਂ ਇਹਦਾ ਵੀ 55 ਕਰ ਲਈਏ, ਆਪਾਂ ਮੁੱਲ ਨਹੀਂ ਛੋਟੇ ਛੋਟੇ ਰੱਖਣੇ ਆ ਜੀ।
ਆ
ਗਾਂ ਦੀ 47,000 ਦੀ ਪਹੁੰਚ ਕਰ ਦਾਂਗੇ।
47 ਦੀ।
ਹਾਂਜੀ, 15 ਕਿਲੋ ਦੁੱਧ ਹੋਊਗਾ, 5 ਮਹੀਨੇ ਦੀ ਚੈੱਕ ਪਾਸ, ਭਾਵੇਂ ਉੱਤਰਦੀ ਕਰਾ ਲੇ, ਚੋਣ ਚਾਣ ਵੀ ਇੱਕ ਨੰਬਰ ਦੀ ਹੋਊਗੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਲਓ ਵੀ ਭਰਾਵੋ, ਠੀਕ ਹੈ, ਇਹ 47 ਦੀ ਪਹੁੰਚ ਹੈ, 47,000 ਦੀ ਇਹ ਪਹੁੰਚ ਹੋ ਜੂਗੀ, ਠੀਕ ਆ ਜੀ।
47 ਪਹੁੰਚ ਕਰ ਦਾਂਗੇ। ਹਾਂ, ਚਾਰੂ ਬਹੁਤ ਆ।
ਸੋ ਚਾਰੂ ਆ ਬੈਠ ਕਰਮ ਵਾਲੀ, ਵੈਸੇ ਮਾਲ ਅੱਜ ਭਲਕ ਦੇ ਵਿੱਚ ਹੀ ਆਇਆ ਤੇ ਜੀਜੂ ਧਰਿਆ ਕਰਮ ਵਾਲੀ ਨੇ, ਠੀਕ ਹੈ ਜੀ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਤੇ ਅੱਗੇ ਨੈਕਸਟ ਆਪਣੇ ਕੋਲ ਇੱਧਰ ਵੀਰ ਸਤਨਾਮ ਸਾਹੀਵਾਲ।
ਇਹ ਵੀਰ ਜੀ ਸ਼ਾਹੀ ਆ ਸੂਈ ਜੇ ਤੀਜੇ ਸੂਏ। ਹਾਂਜੀ,
ਲਓ ਜੀ, ਸਾਹੀਵਾਲ ਅੰਗ ਦੇ ਵਿੱਚ ਇਹ ਵੈੜ ਤੁਸੀਂ ਦੇਖ ਲਓ।
ਹੋਰ
ਸੋ ਤੀਜਾ ਸੂਆ
ਹਾਂਜੀ, ਇਹ ਸੂਈ ਵਿੱਚ 15 ਦਿਨ ਹੋ ਗਏ, ਵੱਛੀ ਸੀ, ਵੱਛੀ ਦੀ ਮਰ ਗਈ ਪਰਸੋਂ, ਬੂਸ਼ੀ ਬਣਾ ਲਈ ਆ ਤੇ ਮਿਲ ਪੈਂਦੀ ਇਸ ਤਰ੍ਹਾਂ ਭਾਰੇ ਦੀ।
ਬੂਛੀ ਬਣੀ ਆ, ਠੀਕ ਹੈ।
ਹਾਂ, ਵੰਡ ਪਾਈ ਜੂੜ ਪਾਈ।
ਲਓ ਵੀ ਮਿਲਦੀ ਇਸੇ ਤਰ੍ਹਾਂ ਪਹਾੜੇ ਤੇ ਵੰਗਾ ਵੁੰਗਾ ਪਾ ਲੈਂਦੇ ਆ,
ਹਾਂ, ਵੰਗਾ ਮਤਲਬ ਦਾਣਾ ਪਾ ਕੇ ਵੰਗਾ ਪਾ ਕੇ ਚੋਲੀ ਦੀ
ਠੀਕ ਹੈ ਠੀਕ ਹੈ, ਸੰਭਲ ਕੇ ਸੰਭਲ ਕੇ, ਠੀਕ ਹੈ, ਕੋਈ ਨੀ।
ਤੇ ਆਈ ਆ ਨਾ, ਲਾਈਟ ਗਈ ਆ, ਮਾਲ ਤੇ ਆਇਆ ਸਾਰਾ ਪਾਣੀ ਦਾ।
ਹਾਂ, ਹਨੇਰੀ ਨੇ ਹਵਾ ਹੁਵਾ ਕਾਫੀ ਚੱਲਣ ਡਈ ਨਾ, ਲਾਈਟ ਵੀ ਬੰਦ ਕੀਤੀ।
ਹਾਂ ਹਾਂਜੀ ਹਾਂਜੀ, ਮਾਲ ਤੇ ਆਇਆ ਪਾਣੀ ਵੀ ਭਾਈ ਭਾਈ ਪੈਂਦਾ।
ਅੱਛਾ ਵੀਰ ਸਤਨਾਮ, ਕੋਈ 12-15 ਦਿਨਾਂ ਦੀ ਸੂਈ, ਇਹਦੇ ਥੱਲੇ ਦੁੱਧ 13 ਕਿਲੋ।
13 ਕਿਲੋ ਵੀਰ ਜੀ ਦੁੱਧ ਹੋਊਗਾ ਇਹਦੇ ਕੋਲ। ਹਾਂਜੀ,
ਲਓ ਵੀ 13 ਕਿਲੋ ਦੁੱਧ ਇਹਦੇ ਥੱਲੇ ਹੁਣ ਹੈਗਾ। ਸੋ ਬੱਚਾ ਐਕਸਪਾਇਰ ਹੋ ਗਿਆ, ਤੁਹਾਨੂੰ ਦੱਸ ਹੀ ਦਿੱਤਾ ਆਪਾਂ, ਠੀਕ ਹੈ ਜੀ। ਸੋ ਬਾਕੀ ਇੱਧਰੋਂ ਤੁਹਾਨੂੰ ਵਿਖਾ ਦਿੰਦੇ ਆ। ਸੋ ਚਾਰੇ ਥਣ, ਇੱਕ ਮਾੜਾ ਜਿਹਾ ਬੱਚਾ ਫੋੜ ਛਾਂਗ ਜੀ ਲੱਗੀ ਹੈ ਵਿੱਚ।
ਆ 4G ਹੈਗੀ ਆ, ਪਰ ਉਹ ਤਾਂ ਉਹ ਵਗਦੇ ਵੁਗਦੇ ਨੇ, ਵਗਦੇ ਚਾਰ ਹੀ ਆ।
ਹਾਂ ਹਾਂ, ਲੈ ਲੈ,
ਲੈ ਪਤਾ ਬਾਕੀ ਏਦਾਂ ਖੁਰਲੀ ਤੇ ਦਾਣਾ ਪਾ ਕੇ ਨਾ ਤੇ ਵੰਗਾ ਪਾ ਕੇ ਚੋ ਲੈਣੀ ਆ।
ਹਾਂ ਠੀਕ ਹੈ ਬਈ। ਲਓ ਵੀ ਭਰਾਵੋ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਹੀ ਦਾਣਾ ਨਾਲ ਪਾ ਲਈਦਾ, ਪਹਾੜਾ ਵੰਡਾ ਪਾ ਕੇ ਤੇ ਮਗਰਲੀਆਂ ਲੱਤਾਂ ਨੂੰ ਜੂੜ ਪਾ ਲੈਣਾ ਤੇ ਚਵਾਈ ਜਿਹੜੀ ਕਰਾਉਂਦੀ ਆਰਾਮ ਨਾਲ ਕਰਮਾਂ ਦੀ, ਠੀਕ ਆ।
ਹਾਂ,
ਤੇ ਇਹਦਾ ਕੀ ਮੁੱਲ, ਕੀ ਡਿਮਾਂਡ ਭਰਾ ਕਰਦੇ ਆ?
ਮੁੱਲ ਵੀਰ ਜੀ ਚਲੋ ਵੱਛੀ ਉਦਾਂ ਆਪਾਂ ਥੋੜੀ ਮਹਿੰਗੀ ਲਈ ਸੀਗੀ, ਉਹਦਾ ਬੱਚੇ ਬੱਚੇ ਜੇ ਤੁਹਾਨੂੰ ਉਹ ਕੰਮ ਕਰ ਲਈਏ ਫਿਰ ਤੇ ਭਾਵੇਂ 45 46 ਦੀ ਵੇਚ ਲਈਏ, ਲੋਕਾਂ ਆਪਾਂ ਕੰਮ ਕਰਨਾ ਲੰਮਾ, ਕੋਈ 2000 2000 ਘਾਟਾ ਨਹੀਂ ਮਲੂਮ ਹੁੰਦਾ, ਗਾੜੀ ਭੈਣ ਭਰਾ ਤੋਂ ਲਾਂਭਾ ਨਾ ਆਵੇ, ਹੈ ਕਿ ਨਹੀਂ?
ਹਾਂਜੀ, ਹਾਂ ਹਾਂ,
ਇਹ ਵੀਰ ਜੀ ਆਪਾਂ ਕਰ ਦਾਂਗੇ ਦੋ ਘੱਟ 40 ਦੀ ਪਹੁੰਚ ਕਰ ਦਾਂਗੇ।
2 ਘੱਟ 40 ਦੀ।
ਹਾਂਜੀ ਹਾਂਜੀ। ਦੁੱਧ 13 ਕਿਲੋ ਹੋਊਗਾ ਕੰਡੇ ਵਾਲਾ, ਚੋਣ ਇੱਕ ਨੰਬਰ ਦੀ ਹੋਊ, ਪੋਲੀ ਪੂ ਵਰਗੀ।
ਠੀਕ ਹੈ ਜੀ। ਲਓ ਵੀ ਕਰੋ ਚੈੱਕ, ਠੀਕ ਹੈ ਜੀ। ਸੋ ਬਾਕੀ ਜੋ ਅਸਲੀਅਤ ਹੈ ਆਪਾਂ ਤੋਂ ਗੱਲ ਕਰ ਕੇ ਦੇਣੀ ਆ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ। ਆਪਣੇ ਨੈਟ ਤੇ ਇਹਦੀ ਗੱਭਣ ਦੀ ਵੀਡੀਓ ਵੀ ਪਈ ਆ, ਆਪਣੇ ਚੈਨਲ ਤੇ ਪਈ ਆ ਜੀ।
ਇਹਦੀ
ਆ ਆਪਣੇ ਕੋਲ, ਮੇਰੇ ਕੋਲ ਸੂਈ ਆ ਤੇ ਆਹ ਬੱਚਾ ਮੇਰੇ ਕੋਲ ਮਰਿਆ।
ਘਰੋਂ ਪਈ। ਠੀਕ ਆ। ਲਓ ਵੀ ਠੀਕ ਆ ਜੀ। ਸੋ ਇੱਥੇ ਦੋਸਤੋ ਗੱਬਣ ਦੀ ਵੀ ਵੀਡੀਓ ਪਾਈ ਸੀ ਆਪਾਂ, ਉਹ ਪੂਰੀ ਡਿਟੇਲ ਮੇਰਾ ਵੀਰ ਕੋਈ ਕੱਢ ਕੇ। ਸੋ ਇੱਕ ਇੱਧਰ ਜਿਹੜੀ ਤਕਰੀਬਨ ਹੁਣੇ ਕੁਝ ਕੁ ਸਮਾਂ ਪਹਿਲਾਂ ਇੱਕ ਵਾਇਰ ਸੂਈ ਆ, ਇਹਦੀ ਡਿਟੇਲ ਲੈ ਲਾਂਗੇ ਵੀਰ ਸਤਨਾਮ ਤੋਂ। ਕਾਫੀ ਜੇਰ ਜਿਹੜੀ ਪ੍ਰੋਪਰ ਪੈ ਚੁੱਕੀ ਆ, ਕੁਝ ਕੁ ਲੜ ਹਜੇ ਵਿੱਚ ਅੰਦਰ ਰਹਿੰਦਾ ਸੀ, ਉਹਦੇ ਕਰਕੇ ਥੋੜਾ ਜਿਹਾ ਮੈਂ ਤੇ ਵੀਰ ਸਤਨਾਮ ਨੇ ਅਰੇਂਜਮੈਂਟ ਵੀ ਕਰਤਾ। ਕਹਿੰਦਾ ਸਤਨਾਮ, ਬਾਕੀ ਇੰਸਟਰਕਸ਼ਨ ਆ ਥੋੜੀ ਜਿਹੀ ਹਦਾਇਤਾਂ ਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਪੈਂਦਾ।
ਹਾਂਜੀ, ਉਹਨਾਂ ਕਰਕੇ ਚਲੋ ਆਪਾਂ ਵੀ ਅਗਲੇ ਨੂੰ ਨਾਲ ਲੱਗੇ ਹੋਰ ਤਰ੍ਹਾਂ ਨਾ।
ਬਿਲਕੁਲ ਬਿਲਕੁਲ। ਤੇ ਇਹ ਵੀਰ ਸਤਨਾਮ ਸੂਆ ਕਿੰਨਵਾਂ ਵੈੜ ਆਪਣੇ ਕੋਲ?
ਇਹ ਵੀਰ ਜੀ ਤੀਜਾ ਸੂਆ ਸੂਈ ਜੀ,
ਤੀਜਾ ਸੂਆ ਦੋਸਤੋ ਇਹ ਵੈੜ ਸੂਈ ਆ।
ਤੇ ਇਹ ਹੈ ਜਗ੍ਹਾ ਥਾਂ ਦੀ ਤਿਲ।
ਠੀਕ ਹੈ ਜੀ।
ਤੇ ਆਹ ਵੇਖ ਲਓ ਧਾਰਾ ਧੂਰਾ ਦਾ ਚਵਾ ਦੂਜੇ ਨੇ ਮਖਾਈ ਦਾ
ਅਗਲੇ ਥਾਂ ਦੀ ਆ ਜੀ।
ਆ ਪਰਲੇ ਕਪੈਣੀ ਆ ਜਾਵੇ।
ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਅਗਲਾ ਥਾਂ ਆ, ਉਹ ਸਾਨੂੰ ਇਹ ਤਿਲ ਆ, ਠੀਕ ਆ ਜੀ। ਬਾਕੀ ਤਿੰਨੇ ਥਾਂ ਭਰਾ ਭਰੂ ਮੇਰਾ ਭਰਾ ਚੈੱਕ ਕਰ ਲਓ।
ਵੇਖੋ ਇੱਧਰ
ਤੇ ਜੇਰ ਪ੍ਰੋਪਰ ਪਈ ਸਮਝ ਲਿਆ ਜੀ, ਠੀਕ ਆ ਜੀ। ਥੋੜਾ ਜਿਹਾ ਅੜਿਆ ਕੰਮ, ਬਾਕੀ ਉਹ ਵੀ ਪ੍ਰੋਪਰ ਪੈ ਜਾਣੀ ਆ, ਠੀਕ ਆ।
ਲੈ ਪੁੱਤ,
ਤੇ ਸੂਈ ਨੂੰ ਅਜੇ ਮੈਨੂੰ ਲੱਗਦਾ ਘੰਟਾ 2 3 2 ਹੀ ਹੋਏ, 2-2.5 ਘੰਟੇ ਹੋਏ ਆ।
ਇਹ ਦੋ ਕੇ 2-2.5 ਘੰਟੇ ਹੋ ਗਏ ਜੀ। ਹਾਂਜੀ, ਇਹ ਚੋਈ ਵੀ ਜੀ, ਇਹ ਬਹੁਤ ਜ਼ਿਆਦਾ ਗਾਂ ਕਰਮ ਵਾਲੀ ਬਣੀ ਸੀ। ਮੈਂ 3 3.5 ਕਿਲੋ ਚੋਈ, ਬੱਚੇ ਨੂੰ ਆਇਆ ਤੇ ਕੋਈ ਨੂੰ ਮੈਂ ਜੇਰ ਪਾ ਦੂਗੀ।
ਅੱਛਾ ਜੀ, ਠੀਕ ਹੈ। ਆਹ ਦੇਖੋ,
ਲੇਵਾ ਵੇਖ ਲਓ, ਐ ਫਿਕਸ ਜੀ।
ਲਓ ਜੀ, ਠੀਕ ਆ। ਸੋ ਇਹ ਅਡਰ ਕੁਆਲਿਟੀ ਹੈ ਜੀ। ਸੂ ਸੁਭਾਅ ਦੇ ਵਿੱਚ ਇੱਕ ਵਾਰੀ ਚਲੋ ਸਾਰੇ ਭਰਾਵਾਂ ਨੂੰ ਪਤਾ, ਕਿਉਂਕਿ ਜੇਰ ਆਲਮੋਸਟ ਪਈ ਆ, ਮੇਰਾ ਭਰਾ ਕੋਈ ਵੀ ਵੇਖੇ ਜੇਰ ਪਈ ਆ, ਇੱਕ ਅੱਧੀ ਗੰਢ ਜੀ ਅੜੀ ਆ, ਠੀਕ ਆ।
ਜੇਰ ਤੇ ਇੱਕ ਅੱਧੀ ਗੰਢ ਜੀ ਆ। ਹਾਂਜੀ,
ਉਹ ਵੀ ਤਕਰੀਬਨ ਹਾਂਜੀ ਆ ਲੈ।
ਕੱਦ ਕੁੱਦ ਵੇਖ ਲਓ ਪੂਰਾ ਵੱਡਾ ਜੀ।
ਸੋ ਕੱਦ ਵੱਡਾ, ਕੋਈ ਵੀ ਆਪਣਾ ਸੱਜਣ ਸੌਦਾ ਕਰੂਗਾ, ਕੱਦ ਵੱਡਾ। ਸੋ ਸੂਈ ਸਵਾਈ ਕਰਕੇ ਕਰ ਨਵਾਇਆ ਧੋਇਆ ਨਹੀਂਗਾ ਪਸ਼ੂ, ਠੀਕ ਆ। ਸਾਰੇ ਭਰਾਵਾਂ ਨੂੰ ਪਤਾ ਵੀ ਹੁਣ ਇੱਕ ਜਸਟ ਕੋਈ 2 ਘੰਟੇ ਪਹਿਲਾਂ ਸੂਈ ਆ, ਤੇ ਸੂਇਆਂ ਦੇ ਵਿੱਚ ਕੋਈ ਦੂਜਾ ਕੋਈ ਤੀਜਾ ਬਣ ਕੇ ਆਪਣੀ ਸਮਝ ਨਾਲ ਸੌਦਾ ਕਰ ਲਿਆ ਜੀ।
ਹਾਂਜੀ,
ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਾਣਾ, ਉਸ ਸਾਨੂੰ ਤਿਲ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਭਰਾਵਾਂ ਨੂੰ। ਸੂਈ ਸਵਾਈ ਹੈ ਤਾਜੀ ਬਿਲਕੁਲ, ਬੱਚਾ ਜੇ ਚੰਗੀ ਤਰ੍ਹਾਂ ਖੜਾ ਵੀ ਨਹੀਂ ਹੋ ਸਕਦਾਗਾ। ਅੱਗੇ ਬਿਲਕੁਲ ਜਿਹੜਾ ਬੱਚਾ ਮੇਲ ਕਾਫ ਮਗਰ, ਅੱਗੇ ਬੱਚਾ ਮੇਲ ਕਾਫ ਆ।
ਆ ਬੱਚਾ ਜੀ। ਹਾਂਜੀ,
ਤੇ ਇਹ ਜਿਹੜੀ ਬੈੜ,
ਬਾਕੀ ਚਲ ਤਿੰਨ ਦੂਜੇ ਤਿੰਨ ਤੇ ਮੋਟਰ ਵੀ ਜੀ ਚੱਲ ਪੈਂਦੀ ਹੈ।
ਹਾਂ ਹਾਂ, ਨਹੀਂ ਧੀਰੀ ਧੂਰੀ ਉਦਾਂ ਦਾ ਕੋਈ ਗੱਲ ਹੀ ਨਹੀਂ ਕਿ, ਠੀਕ ਆ ਜੀ।
ਫਿਰ ਸੀਲ ਵੇਖ ਲਓ ਕਿੰਨੀ ਕੁ। ਹਾਂ
ਸੋ ਤਿੰਨ ਥਣ ਪ੍ਰੋਪਰ ਵਰਤੇ ਆ, ਠੀਕ ਆ ਜੀ। ਬਹਿਣੀ ਵਾਲੇ ਅਗਲੇ ਪਿਛਲੇ ਵਧੀਆ, ਇੱਕ ਬਹਿਣੀ ਦਾ ਮਗਰਲਾ ਥਣ ਓਕੇ ਆ, ਅਗਲਾ ਥਣ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਆਪਾਂ, ਠੀਕ ਆ।
ਹਾਂ, ਤੇ ਫਿਕਸ ਲੇਵਾ ਵੇਖ ਲਓ।
ਸੋ ਆਹ ਲੇਵੇ ਦੀ ਬਣਤਰ, ਚੱਡੇ ਦੀ ਬਣਤਰ ਤੁਸੀਂ ਚੈੱਕ ਕਰ ਲਓ। ਸੋ ਸੂਸਵਾ ਦੇ ਵਿੱਚ ਇੱਕ ਵਾਰੀ ਹੈਗੀ ਆ ਤੇ ਜੇਰ ਪ੍ਰੋਪਰ ਪਈ ਆ, ਠੀਕ ਆ ਜੀ। ਤੇ ਇੱਕ ਥੋੜਾ ਜਿਹਾ ਅਰੇਂਜਮੈਂਟ ਕੀਤਾ ਸੀਗਾ, ਸੋ ਉਹ ਭਰਾ ਸਾਰੇ ਆਪਣੇ ਅੰਡਰਸਟੈਂਡ ਕਰ ਲੈਣਗੇ ਗੱਲ ਨੂੰ। ਇਹਦਾ ਵੀਰ ਸਤਨਾਮ ਕੀ ਮੁੱਲ, ਕੀ ਡਿਮਾਂਡ ਕਰਤੀ ਫਿਰ?
ਇਹਦਾ ਮੁੱਲ ਵੀਰ ਜੀ ਚਲੋ ਗਾਈ ਦੁੱਧ ਕੋਈ ਸੇਵਾ ਦੇ ਨਾਲ ਵੀਰ ਜੀ ਜਿੰਨਾ ਮਰਜ਼ੀ ਕੋਈ ਚੋਲੇ ਨਾ, ਦੁੱਧ ਮੇਰੇ ਹਿਸਾਬ ਨਾਲ 15 ਹੋਣਾ ਜਾਂ 15 16 ਕੋਲ ਦੇ ਜਾਣਾ ਆਰਾਮ ਨਾਲ ਹੀ ਦੇ ਦੂ।
ਆ ਬਿਲਕੁਲ ਬਿਲਕੁਲ ਜੀ,
ਤੇ ਮੁੱਲ ਆਪਾਂ ਕੋਈ ਜ਼ਿਆਦਾ ਨਹੀਂ ਕਰਨਾ, 35,000 ਦੀ ਪਹੁੰਚ ਕਰ ਦਾਂਗੇ।
35 ਦੀ, ਠੀਕ ਆ।
ਹਾਂ, 35 ਪਹੁੰਚ ਕਰਦਾ।
ਲਓ ਵੀ ਇਹ 35,000 ਦੀ ਦੋਸਤੋ ਪਹੁੰਚ ਹੋ ਜੂਗੀ, ਠੀਕ ਆ ਜੀ।
ਹਾਂਜੀ,
100 ਕਿਲੋਮੀਟਰ ਤੱਕ ਪਹੁੰਚ ਆ 35,000 ਦੇ ਵਿੱਚ, ਠੀਕ ਆ। ਸੋ ਬਾਕੀ ਭਰਾ ਆਪਣੇ ਚਾਹਵਾਨ ਤੁਸੀਂ ਕਰੋ ਸੰਪਰਕ। ਬੱਚੇ ਨੂੰ ਜਨਮ ਦਿੱਤਾ, ਜੇਰ ਤਕਰੀਬਨ ਪਈ ਆ, ਠੀਕ ਆ। ਥੋੜਾ ਜਿਹਾ ਗੰਢ ਅੜੀ ਆ।
ਆ ਇੱਕ ਅੱਧੀ ਗੰਢ ਅੜੀ ਆ ਜੀ। ਹਾਂ,
ਹਾਂ, ਉਹ ਤੁਹਾਨੂੰ ਆਪਾਂ ਦਿਖਾ ਵੀ ਦਿੱਤੀ ਆ, ਬਾਕੀ ਲਿਫਾਫਾ ਪੂਰਾ ਜੇਰ ਦਾ ਭਰਿਆ ਪਿਆ।
ਉਹ ਬਾਕੀ ਜੇ ਕਿ ਭੈਣ ਭਰਾ ਆਪਣਾ ਸੌਦਾ ਹੋਊ, ਆਪਾਂ ਵੀਡੀਓ ਮਰਜ਼ੀ ਬਣਾ ਕੇ ਵਿਖਾ ਦਾਂਗੇ।
ਆ ਦਿਖਾ ਦਿਓ ਜੀ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਵੀਰ ਸਤਨਾਮ।
ਗੱਭਣ ਵੱਛੀ ਇੱਕ ਹੈਗੀ, ਹੁਣੇ ਸੇਲ ਹੋ ਗਈ ਆ ਜੀ।
ਅੱਛਾ ਜੀ, ਉਹ ਵੇਚ ਲਈ ਆ।
ਹਾਂ, ਉਹ ਵੇਚੀ ਆ ਜੀ ਹੁਣ। ਇਹ ਤਾਂ ਵੀਰ ਨੇ ਤੁਹਾਡੇ ਸਾਹਮਣੇ ਬੈਠੇ ਸੀ ਨਾ ਇਹ।
ਆ ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਉਹਦਾ ਕਰਕੇ। ਹਾਂਜੀ,
ਲਓ ਵੀ ਇੱਕ ਗੱਬਣ ਵੈੜ ਸੀ, ਉਹ ਫਿਲਹਾਲ ਮੇਰੇ ਆਉਣ ਤੋਂ ਪਹਿਲਾਂ ਹੀ ਜਿਹੜੀ ਸੇਲ ਹੋ ਚੁੱਕੀ ਆ। ਤੇ ਫਿਲਹਾਲ ਅੱਜ ਜਿਹੜਾ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ ਹੈ, 4 ਮਹੀਂ ਤੇ 3 ਵੈੜਾਂ, ਠੀਕ ਆ ਜੀ। ਸੋ ਜਾਇਜ਼ ਰੇਟ ਆ, ਬਾਕੀ ਸਾਰੇ ਭਰਾਵਾਂ ਨੂੰ ਪਤਾ ਮਾਲ ਇੱਥੋਂ ਜਾਇਜ਼ ਮਿਲਦਾ ਹੈ।
ਮਾਲ ਵੀਰ ਜੀ ਮਹਾਰਾਜ ਦੀ ਕਿਰਪਾ ਵਾ, ਚਲੋ ਭਾਜੜਾ ਸੀ ਬਹੁਤ ਕਰੀਦੀ ਮਿਹਨਤ, ਚਲੋ ਆਪਾਂ ਆਪਦੀ ਮਿਹਨਤ ਕਰਦੇ, ਕਿਹੜਾ ਕਿਸੇ ਤੇ ਕਰਦੇ ਆ, ਤੇ ਉਹਦਾ ਕਰਕੇ ਮਾਲ ਲਿਆਈਦਾ ਵੀ ਬਹੁਤ ਆ, ਫਿਰ ਵਿਕੀ ਵੀ ਜਾਂਦਾ ਮਾਲ ਦੀ ਮਿਹਰ ਆ।
ਬਸ ਜੀ ਬਸ,
ਉਹ ਗਾਹਕ ਉਦਾਂ ਕੋਈ ਵੀਡੀਓ ਰਾਹੀਂ ਕੋਈ ਉਦਾਂ ਭੈਣ ਭਰਾ ਜੁੜੇ ਲੱਗ ਬੰਦੇ ਨੂੰ ਜਿਹਦਾ ਪਤਾ
ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਇੰਨੀ ਅੱਡੇ ਤੇ ਨਾਰਮਲ ਲੋਕਲ ਵੀ ਭੈਣ ਭਰਾ ਆ ਗਿਆ ਰਹਿੰਦਾ।
ਲੋਕ। ਹਾਂਜੀ, ਬਾਕੀ ਸਭ ਤੋਂ ਮੇਨ ਗੱਲ ਆ ਵੀ ਆਪਾਂ ਜ਼ਿਆਦਾ ਲਲਚਾ ਨਹੀਂ ਕਰਦੇ, ਵਪਾਰੀ ਭਰਾ ਵੀ ਲੈ ਜਾਂਦੇ, ਇਹ ਚੱਕਰ ਹੋ ਜਾਂਦਾ।
ਸਹੀ ਗੱਲ ਆ। ਜਿਹੜਾ ਵਪਾਰੀ ਤੋਂ ਵਪਾਰੀ ਲੈ ਜਾਂਦਾ, ਵਾਰੀ ਵਾਰੀ ਆ ਰਿਹਾ ਤੇ ਉੱਥੇ ਫਿਰ ਪਤਾ ਵੀ ਬਿਲਕੁਲ ਘੱਟ ਮਾਰਜਨ ਹੋਊਗਾ ਤੇ ਲੈ ਕੇ ਜਾ ਰਿਹਾ, ਉਹਨੂੰ ਵੀ ਰੋਟੀ ਜੁੜਦੀ ਪਈ ਆ।
ਹਾਂਜੀ ਹਾਂਜੀ ਹਾਂਜੀ, ਬਸ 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 ਬਸ। ਇਹ ਹੁੰਦਾ ਚਲੋ ਆਪ ਨੂੰ ਮਿਲ ਜੇ ਗਾੜੀ, ਜੇ ਭੈਣ ਭਰਾ ਖੜੇ ਉਹਨੂੰ 2 ਰੁਪਏ ਲੱਭ ਜਾਣ।
ਠੀਕ ਆ, ਬਸ ਜੀ ਬਸ।
ਹਾਂਜੀ, ਇਹ ਗੱਲ ਹੋ ਜਾਂਦੀ।
ਤੇ ਇੱਕ ਵੀਰ ਸਤਨਾਮ ਆਪਣੇ ਨੰਬਰ ਬੋਲ ਦੇ ਭਰਾ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ। ਪਿੰਡ ਆਪਣਾ ਕੈਰੋਂ, ਗ੍ਰੈਂਡ ਕੈਰੋਂ ਦੇ ਲਾਗੋਂ ਦੀ ਪੱਕੀ ਸੜਕ ਮਤਲਬ ਆਪਣੇ ਵੀ ਘਰੋਂ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।